ਸੁਖਬੀਰ ਸਿੰਘ ਬਾਦਲ ਬੋਲਦਾ ਮੁਕਤਸਰ ਕਿ ਭਾਈ ਜਸਵੀਰ ਸਿੰਘ ਰੋਡੇ, ਦਾਦੂ ਵਾਲਾ, ਧਿਆਨ ਸਿੰਘ ਮੰਡ, ਇਹਦਾ ਚੋਲੇ ਪਾ ਕੇ ਠੱਗ ਲੋਕ ਆ। ਉਹ ਭਾਈ ਬੰਦੇ ਮਰਾਉਣ ਵਾਲੇ ਠੱਗ ਕਿਵੇਂ ਹੋ ਗਏ?
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਅੱਜ ਮਨਰੇਗਾ ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ ਦੇ ਨਾਅਰੇ ਲੱਗੇ। ਉਸ ਇੱਥੇ ਵੱਡਾ ਭਾਰੀ ਇਕੱਠ ਸੀਗਾ। ਸੋ ਇਹ ਇਕੱਠ ਜਿਹੜਾ ਸੀਗਾ, ਸ਼ੇਰੇ ਪੰਜਾਬ ਅਕਾਲੀ ਦਲ ਦੀ ਜਿਹੜੀ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ ਹੈ। ਸੋ ਪ੍ਰਧਾਨ ਸਾਹਿਬ ਸਾਡੇ ਸਾਹਮਣੇ ਖੜੇ ਹੋਏ ਨੇ, ਸੋ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਤੁਸੀਂ ਆਪਣਾ ਨਾਮ ਵੀ ਦੱਸ ਦਿਓ ਤੇ ਜਥੇਬੰਦੀ ਜਿਹੜੀ ਨਵੀਂ ਤੁਸੀਂ ਤਿਆਰ ਕੀਤੀ ਪਾਰਟੀ, ਕੀ ਨਾਮ ਹੈਗਾ ਜੀ?
ਗੁਰਦੀਪ ਸਿੰਘ। ਜਿਹੜੀ ਸਾਡੀ ਜਥੇਬੰਦੀ ਦਾ ਨਾਂ ਨਵੀਂ ਨਹੀਂ, ਅਸੀਂ ਚਾਰ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਰਗੇਨਾਈਜ਼ ਕੀਤੀ ਹੈ ਸ਼ੇਰੇ ਪੰਜਾਬ ਅਕਾਲੀ ਦਲ।
ਜੀ ਜੀ। ਤੇ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਪਾਰਟੀਆਂ ਪਹਿਲਾਂ ਵੀ ਸੀਗੀਆਂ, ਵਿਰਾਸਤੀ ਪਾਰਟੀਆਂ ਆਪਾਂ ਕਹਿ ਲਈਏ, ਪੰਜਾਬ ਦੇ ਵਿੱਚ ਬੜੀਆਂ ਪਾਰਟੀਆਂ ਆਈਆਂ ਹੈਗੀਆਂ ਨੇ, ਲੇਕਿਨ ਲੋਕਾਂ ਦੇ ਪੱਖੀ ਨਹੀਂ ਬਣ ਸਕੇ। ਤੁਹਾਡੇ ਕੀ ਕੀ ਵਾਅਦੇ ਹੈਗੇ ਨੇ ਲੋਕਾਂ ਪੱਖੀ?
ਦੇਖੋ, ਜਿੱਥੋਂ ਤੱਕ ਸਾਡੀਆਂ ਜਿਹੜੀਆਂ ਪਾਰਟੀਆਂ ਉਹ ਰਵਾਇਤੀ ਜੋ ਰਾਜਨੀਤੀ ਹੈ ਤੇ ਰਵਾਇਤੀ ਲੀਡਰਸ਼ਿਪ ਹੈ ਉਹਨਾਂ ਤੋਂ ਬਿਲਕੁਲ ਵਖਰੇਵਾਂ ਹੈ ਅਸੀਂ ਇਹ ਵੀ ਗੱਲ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਕਾਂਗਰਸ ਹੋਏ, ਅਕਾਲੀ ਹੋਏ, ਇਹ ਚੋਰ ਚੋਰ ਭਾਈ ਭਾਈ ਆ, ਸਾਰਿਆਂ ਨੇ ਪੰਜਾਬ ਨੂੰ ਲੁੱਟਿਆ।
ਜੀ, ਜੀ ਜੀ, ਜੀ।
ਜਿਹੜੇ ਵਖਰੇਵੇਂ ਕਰਦੇ ਆ, ਭਾਵੇਂ ਭਾਜਪਾ ਹੈ, ਭਾਵੇਂ ਅਕਾਲੀ ਦਲ ਬਾਦਲ ਹੈ, ਅਕਾਲੀ ਵਰਕਰਾਂ ਨਾਲ ਸਾਡੀ ਸਾਂਝ ਹੈ, ਲੁਟੇਰਿਆਂ ਨਾਲ ਨਹੀਂ।
ਜੀ ਜੀ,
ਕਾਂਗਰਸ ਆ, ਆਮ ਆਦਮੀ ਪਾਰਟੀ ਹੈ, ਇਹਨਾਂ ਨਾਲ ਸਾਡਾ ਕੋਈ ਭਵਿੱਖ 'ਚ ਸਮਝੌਤਾ ਨਹੀਂ ਹੋਏਗਾ ਅਸੀਂ ਪੰਜਾਬ ਦੇ ਲੋਕਾਂ ਦਾ ਇਕੱਠ ਚਾਹੁੰਦੇ ਆ, ਜਿਹਦੇ 'ਚ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਦਲਿਤ ਭਾਈਚਾਰਾ,
ਜੀ।
ਰੋਟੀ ਆ ਗਈ।
ਦਲਿਤ ਭਾਈਚਾਰਾ, ਜਿਹੜੇ ਪੰਜਾਬ ਦੇ ਕਿਰਤੀ ਲੋਕ ਆ ਤੇ ਦਸਾਂ ਨੌ ਦੀ ਕਿਰਤ ਕਮਾਈ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਕੱਠਾ ਕਰਕੇ ਪੰਜਾਬ ਦੇ ਸਮੁੱਚੇ ਜਿਨ੍ਹਾਂ ਨੇ ਇੱਥੇ ਜ਼ੁਲਮ ਕੀਤਾ, ਲੁੱਟਿਆ, ਉਹਨਾਂ ਨਾਲ ਹਿਸਾਬ ਕਿਤਾਬ ਬਰਾਬਰ ਕਰਨ ਦੇ ਲਈ ਇੱਕ ਬਹੁਤ ਵੱਡੀ ਲੋਕ ਲਹਿਰ ਖੜੀ ਕਰਨੀ ਚਾਹੁੰਦਾ।
ਜੀ ਜੀ, ਜੀ ਜੀ, ਜੀ ਜੀ। ਪ੍ਰਧਾਨ ਸਾਹਿਬ, ਲੋਕ ਸਭਾ ਚੋਣਾਂ ਸਿਰ ਦੇ ਉੱਪਰ ਹੈਗੀਆਂ ਨੇ, ਤੁਸੀਂ ਇਕੱਤਰਤਾ ਕਰਕੇ, ਇਕੱਠ ਕਰਕੇ ਚੱਲੋਗੇ ਜਾਂ ਖੁਦ ਹੀ ਲੜੋਗੇ?
ਇਹ ਜਿੱਥੋਂ ਤੱਕ ਇਕੱਤਰਤਾ ਦਾ ਸਵਾਲ ਹੈ, ਅਸੀਂ ਕਿਸੇ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਨਾਲ ਨਹੀਂ ਇਕੱਤਰਤਾ ਕਰਾਂਗੇ।
ਜੀ।
ਜਿੱਥੋਂ ਤੱਕ ਲੋਕ ਸਭਾ ਦਾ ਹੈ, ਸਾਡੀ 20 ਤਰੀਕ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਆ ਲੁਧਿਆਣਾ, ਉਹਦੇ 'ਚ ਅਸੀਂ ਫੈਸਲਾ ਕਰਾਂਗੇ।
ਜੀ ਜੀ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀਆਂ ਸੀਟਾਂ ਤੇ ਲੜਾਂਗੇ, ਇਸੇ ਤਰ੍ਹਾਂ ਅਸੀਂ ਸਾਰੀਆਂ ਵਿਧਾਨ ਸਭਾ ਦੀਆਂ ਲੜਾਂਗੇ। ਇਸ ਦੇ ਵਿੱਚ ਕਿਰਤੀ ਲੋਕਾਂ ਨਾਲ ਸਾਡਾ ਏਕਾ ਹੋ ਸਕਦਾ ਹੈ ਤੇ ਅਸੀਂ ਆਪਣੇ ਤੌਰ ਤੇ ਉਸ 'ਚ ਕਿੰਨੀਆਂ ਸੀਟਾਂ ਲੜਨੀਆਂ, ਕਿਵੇਂ ਕਰਨਾ, ਉਹ 20 ਤਰੀਕ ਨੂੰ ਐਲਾਨ ਕਰਾਂਗੇ ਲੋਕ ਸਭਾ ਬਾਰੇ।
ਜੀ ਜੀ। ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਪਾਰਟੀ ਦਾ ਨਾਮ ਰੱਖਿਆ ਸ਼ੇਰੇ ਪੰਜਾਬ ਅਕਾਲੀ ਦਲ, ਸੋ ਜਿਸ ਤਰ੍ਹਾਂ ਆਪਾਂ ਗੱਲ ਕਰੀਏ Sukhbir badal ਦੀ, ਕਹਿੰਦੇ ਵੀ ਪੰਜਾਬ ਬਚਾਓ ਯਾਤਰਾ ਉਹਨਾਂ ਸ਼ੁਰੂ ਕੀਤੀ ਹੋਈ ਹੈ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ jathedar buta singh ransih ਅਸੀਂ ਹਮ ਅਕਾਲੀ ਸਭ ਕੇ ਬਾਲੀ, ਹਮਾਰਾ ਪੰਥ ਨਿਆਰਾ ਹੈ।
ਜੀ, ਜੀ।
ਅਕਾਲੀ ਪੰਥ ਨਿਆਰਾ, ਪਰ ਬੜੀ ਬਦਕਿਸਮਤੀ ਹੋ ਗਈ ਕਿ ਜਿਹੜੇ ਬੰਦੇ ਖੁਦ ਅਕਾਲੀ ਨਹੀਂ ਸਨ, ਉਹ ਅਕਾਲੀ ਦਲ ਤੇ ਕਬਜ਼ ਹੋ ਗਏ।
ਜੀ।
ਅਕਾਲੀ ਪਾਰਟੀ 'ਚ ਕੰਮ ਕਰਨਾ ਹੋਰ ਗੱਲ ਆ, ਅਕਾਲੀ ਹੋਣਾ ਹੋਰ ਗੱਲ ਆ।
ਜੀ।
ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਅਕਾਲੀ ਨਹੀਂ, ਉਹ ਅਕਾਲੀ ਪਾਰਟੀ 'ਚ ਕੰਮ ਕਰਦੇ ਸੀ, ਪਰ ਕੁਦਰਤ ਨਾਲ ਬਦਕਿਸਮਤੀ ਨਾਲ ਉਹ ਅਕਾਲੀ ਦਲ ਦਾ ਰਾਜ ਲੈ ਆਏ ਔਰ ਉਹਨਾਂ ਨੇ ਅਕਾਲੀ ਦਲ ਦਾ ਹੀ ਭੋਗ ਪਾਤਾ।
ਜੀ।
ਇਸ ਕਰਕੇ ਸੁਖਬੀਰ ਸਿੰਘ ਦੀ ਪਾਰਟੀ ਨੂੰ ਅਕਾਲੀ ਦਲ ਨਹੀਂ ਕਰਨਾ ਚਾਹੀਦਾ। ਉਹ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ, ਜਿਹਦੇ ਉਹਦੇ ਮਲੂਕੇ ਹੋਣੀ, ਉਹਦੇ ਡਾਇਰੈਕਟਰ ਆ।
ਜੀ।
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਗੁਲਾਮ ਭਾਰਤ 'ਚ ਆਜ਼ਾਦ ਸੰਸਥਾ ਬਣੀ ਔਰ ਇਹਦੇ ਤੇ ਕਈ ਵਾਰੀ ਅੰਗਰੇਜ਼ਾਂ ਨੇ ਪਾਬੰਦੀਆਂ ਵੀ ਲਾਈਆਂ।
ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਆ।
ਜੀ।
ਇਸ ਕਰਕੇ ਅਸੀਂ ਤਜਰਬੇਕਾਰ ਬੰਦਾ, ਜਿਹਨੇ 40 ਸਾਲ ਭਾਈ ਗੁਰਦੀਪ ਸਿੰਘ ਬਠਿੰਡੇ ਨੂੰ ਪ੍ਰਧਾਨ ਬਣਾਇਆ, ਕਿਉਂਕਿ ਪਹਿਲਾਂ ਕੌਮ ਇਸ ਕਰ 'ਚ ਠੱਗੀ ਖਾਂਦੀ ਰਹੀ, ਜਿਹੜੇ ਬੰਦੇ ਨਵੇਂ ਆਉਂਦੇ ਰਹੇ ਔਰ ਲੋਕਾਂ ਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਸੀ, ਨਾ ਉਹਨਾਂ ਨੂੰ ਅਕਾਲੀ ਦਲ ਬਾਰੇ ਪਤਾ ਸੀ।
ਜੀ। ਜੀ।
ਜਿਹੜੀ ਸਾਡੀ ਪਾਰਟੀ ਬਣਾਈ ਹੈ ਸ਼ੇਰੇ ਪੰਜਾਬ ਅਕਾਲੀ ਦਲ, ਉਹਦਾ ਪ੍ਰਧਾਨ ਇੱਕ ਤਜਰਬੇਕਾਰ ਬੰਦਾ ਬਣਾਇਆ Gurdeep singh bathinda, ਔਰ ਨਾਲ ਹੀ ਫੈਸਲਾ ਕੀਤਾ ਕਿ ਬਾਦਲ ਪਰਿਵਾਰ ਵਾਂਗੂ ਜਾਂ ਦੂਸਰੇ ਪਰਿਵਾਰ ਵਾਂਗੂ ਇਹ ਪ੍ਰਧਾਨ ਸਦਾ ਨਹੀਂ ਬਣਿਆ ਰਹੂਗਾ, ਇਹਦੀ ਮਿਆਦ 3 ਸਾਲ ਹੋਊਗੀ।
ਜੀ। ਜੀ। ਜੀ।
ਇਸ ਪ੍ਰਧਾਨ ਦਾ ਪਰਿਵਾਰ ਨਾ ਪ੍ਰਧਾਨ ਕੋਈ ਚੋਣ ਨਹੀਂ ਲੜੂਗਾ।
ਜੀ।
ਸੁਖਬੀਰ ਸਿੰਘ ਬਾਦਲ ਦਾ ਕੇਵਲ ਕੇਵਲ ਅਕਾਲੀ ਦਲ ਤੇ ਕਬਜ਼ਾ ਕੀਤਾ ਵਾ।
ਜੀ।
ਅਕਾਲੀ ਦਲ ਨੂੰ ਆਜ਼ਾਦ ਕਰਾਉਣ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਉਣ ਲਈ ਔਰ ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਆਜ਼ਾਦ ਕਰਾਉਣ ਲਈ ਇਹ ਅਕਾਲੀ ਦਲ ਦਾ ਗਠਨ ਕੀਤਾ ਗਿਆ।
ਜੀ।
ਮੈਨੂੰ ਪੂਰਨ ਆਸ ਆ ਕਿ jathedar Gurdeep singh bathinda ਦੀ ਅਗਵਾਈ ਵਿੱਚ ਪੰਜਾਬ ਦੇ ਵਿੱਚ ਚੰਗੀ ਸਰਕਾਰ ਬਣਾ ਕੇ ਅਸੀਂ ਲੋਕਾਂ ਨੂੰ ਮੁੜ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਂਗੂ ਰਾਜ ਦੇਵਾਂਗੇ।
ਵੀਰ ਜੀ, ਬਰਗਾੜੀ ਕਾਂਡ ਹੋਇਆ ਸੀਗਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਅਨੇਕਾਂ ਹੀ ਹੋਈਆਂ, ਦੋ ਸਿੰਘਾਂ ਦਾ ਕਤਲ ਹੋ ਗਿਆ ਸੀਗਾ, ਪੰਥਕ ਪਾਰਟੀ ਨੇ ਇਨਸਾਫ ਨਹੀਂ ਦਿਵਾਇਆ, ਕਿਵੇਂ ਵੇਖਦੇ ਹੋ?
ਉਹ ਪੰਥਕ ਪਾਰਟੀ ਨਹੀਂ ਸੀ, ਕਿਉਂਕਿ ਹੋਵੇ ਅਕਾਲੀ ਦਲ ਦਾ ਰਾਜ ਤੇ ਹੋ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਉਹਦਾ ਮੁੱਖ ਮੰਤਰੀ ਉੱਥੇ ਆਵੇ ਹੀ ਨਾ, ਉਹ ਟਿੱਚਰਾਂ ਕਰਨ।
ਜੀ। ਜੀ।
ਔਰ ਗੁਰੂ ਗ੍ਰੰਥ ਸਾਹਿਬ ਦੀ 15 ਚ ਉੱਥੋਂ ਸਰੂਪ ਚੋਰੀ ਹੋ ਗਏ, ਬੇਅਦਬੀ ਹੋ ਗਈ ਤੇ 17 ਤੇ ਉਹਨਾਂ ਦਾ ਰਾਜ ਰਹੇ, ਉਹ ਕੁਝ ਵੀ ਨਾ ਕਰਨ। ਇਸ ਤੋਂ ਸਾਫ਼ ਜ਼ਾਹਰ ਆ ਕਿ ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹ ਬਾਦਲ ਐਂਡ ਪਾਰਟੀ ਉਹਨਾਂ ਰਲੀ ਵੀ ਸੀ ਔਰ ਉਹਦਾ ਕਾਰਨ ਹੀ ਆ ਜੋ ਰੁਲਦੇ ਫਿਰਦੇ ਆ ਲੋਕਾਂ 'ਚ।
ਜੀ। ਹੂੰ।
ਭਾਵੇਂ ਅੱਜ ਉਹ ਫੇਰ ਢੀਂਡਸੇ ਵਰਗੇ ਹੋਰ ਬੰਦੇ ਉਹਦੇ ਨਾਲ ਰਲ ਕੇ ਫੇਰ ਲੋਕਾਂ ਨੂੰ ਝੂਠਾ ਵਿਖਾਵਾ ਕਰ ਰਹੇ ਆ, ਪਰ ਪੰਜਾਬ ਦੇ ਲੋਕ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੂੰ, ਉਹ ਕਿਹੜੀ ਪ੍ਰਾਈਵੇਟ ਲਿਮਟਿਡ ਕੰਪਨੀ ਆ, ਉਹਨੂੰ ਛੱਡ ਚੁੱਕੇ ਆ।
ਜੀ।
ਕਦੇ ਵੀ ਇਹ ਲੋਕ ਰਾਜ 'ਚ ਨਹੀਂ ਆਉਣਗੇ, ਰਾਜ ਆਊਗਾ ਸ਼ੇਰੇ ਪੰਜਾਬ ਅਕਾਲੀ ਦਲ ਦਾ ਔਰ ਅਕਾਲੀਆਂ ਦਾ। ਅਸੀਂ ਯਤਨ ਕਰਾਂਗੇ ਕਿ ਉਹ ਸਾਰੇ ਅਕਾਲੀ ਦਲ ਜਿਹੜੇ ਅੱਜ ਵੀ ਛੋਟੇ-ਮੋਟੇ ਗਰੁੱਪਾਂ 'ਚ ਆ ਔਰ ਕੁਰਬਾਨੀ ਵਾਲੇ ਬੰਦੇ ਆ, ਉਹਨਾਂ ਸਾਰਿਆਂ ਨੂੰ ਭਾਈ ਗੁਰਦੀਪ ਸਿੰਘ ਬਠਿੰਡੇ ਦੀ ਅਗਵਾਈ 'ਚ ਇਕੱਠੇ ਕਰਕੇ ਮਾਣ ਸਨਮਾਨ ਨਾਲ ਅਸੀਂ ਰਾਜ ਸਥਾਪਿਤ ਕਰਨ ਵਾਲੇ ਪਾਸੇ, ਰਾਜ ਸਥਾਪਿਤ ਲੁੱਟਣ ਨੂੰ ਨਹੀਂ ਕਰਨਾ, ਰਾਜ ਸਥਾਪਿਤ ਲੋਕਾਂ ਦੀ ਸੇਵਾ ਕਰਨ ਨੂੰ ਕਰਨਾ।
ਜੀ। ਜੀ ਜੀ
ਔਰ 1984 ਤੋਂ ਬਾਅਦ ਜਿਹੜੇ ਲੋਕ 25,000 ਮੁੰਡਾ ਗੌਰਮੈਂਟ ਨੇ ਸ਼ਹੀਦ ਕਰਤਾ, ਉਹਨਾਂ ਦੇ ਪਰਿਵਾਰ ਰੁਲ ਗਏ, ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ।
ਜੀ ਜੀ
ਅਸੀਂ ਉਹਨਾਂ ਦੇ ਪਰਿਵਾਰਾਂ ਦੀ ਸਾਰ ਲੈਣੀ ਚਾਹੁੰਦੇ ਆ, ਅਸੀਂ ਉਹਨਾਂ ਲੋਕਾਂ ਨੂੰ ਰਾਹਤ ਦੇਣੀ ਚਾਹੁੰਦੇ ਆ।
ਜੀ
ਜਿਹੜਾ ਆਨੰਦਪੁਰ ਦਾ ਮਤਾ ਇਹ ਬੇਈਮਾਨ ਲੋਕਾਂ ਨੇ ਬਾਦਲ ਹੋਣਾਂ ਨੇ ਲਾ ਕੇ ਜਦੋਂ ਆਪਦਾ ਰਾਜ ਆ ਗਿਆ, 15 ਸਾਲ ਆਨੰਦਪੁਰ ਦੇ ਮਤੇ ਦਾ ਭੋਗ ਨਹੀਂ ਪਾਇਆ, ਉਹਦਾ ਜ਼ਿਕਰ ਨਹੀਂ ਕੀਤਾ।
ਜੀ ਜੀ
ਔਰ ਉਸੇ ਭਾਰਤੀ ਜਨਤਾ ਪਾਰਟੀ ਜਿਹਨੇ ਸਾਨੂੰ ਕਦੇ ਰਾਜਧਾਨੀ ਨਹੀਂ ਦਿੱਤੀ, ਜੋ ਇੰਦਰਾ ਗਾਂਧੀ ਕਰਦੀ ਸੀ ਉਹੀ ਭਾਰਤੀ ਜਨਤਾ ਪਾਰਟੀ ਕਰਦੀ ਆ, ਅੱਜ ਫੇਰ ਉਹਨਾਂ ਰਲਣ ਦੀਆਂ ਗੱਲਾਂ ਕਰ ਰਹੇ ਆ।
ਜੀ ਜੀ
ਇਸ ਕਰਕੇ ਸਾਡਾ ਅਕਾਲੀ ਦਲ ਇਹਨਾਂ ਸਾਰੀਆਂ ਗੱਲਾਂ ਦਾ ਵਿਰੋਧ ਕਰੇਗਾ ਔਰ ਮੈਂਬਰ ਤੋਂ ਲਾ ਕੇ ਪੰਚਾਇਤ ਤੋਂ ਪਾਰਲੀਮੈਂਟ ਦੀ ਚੋਣ ਤੱਕ ਲੋਕਤੰਤਰੀ ਢੰਗ ਨਾਲ ਹਰ ਇੱਕ ਚੋਣ 'ਚ ਹਿੱਸਾ ਲਿਆ ਜਾਵੇ।
ਜੀ। ਅੱਜ Sukhbir badal ਪੰਜਾਬ ਬਚਾਓ ਮੁਹਿੰਮ ਤੇ ਤੁਰੇ ਹੋਏ ਨੇ ਜੀ।
ਅਸਲ ਵਿੱਚ ਤਾਂ ਉਹ ਪੰਜਾਬ ਬਚਾਓ ਨਹੀਂ, ਉਹਨਾਂ ਤੋਂ ਪੰਜਾਬ ਨੂੰ ਬਚਾਉਣਾ ਚਾਹੀਦਾ। ਉਹ ਫੇਰ ਠੱਗ ਤੇ ਚੋਰ ਲੋਕ ਆ ਗਏ। ਇਹਨਾਂ ਦੀ ਸਟੇਜ ਤੇ ਬੋਲ ਕੇ ਗਏ ਅਸੀਂ ਬਾਰੀ-ਬਾਰੀ, ਇਹਨਾਂ ਦੀ ਇਨਕੁਆਰੀ ਹੋਵੇ। ਪੰਜਾਬ ਤਾਂ ਲੁੱਟ ਲਿਆ ਇਹਨਾਂ ਲੋਕਾਂ ਨੇ।
ਜੀ
ਇਹ ਤਾਂ ਇਹੋ ਜਿਹੇ ਬੰਦੇ 10% ਬੰਦੇ ਲੁਟੇਰੇ ਇਹਨਾਂ ਦੇ ਨਾਲ ਰਹਿਣਗੇ, ਉਹ ਖੱਟੀ ਝੰਡੀ ਵੀ ਵਿਖਾਉਣਗੇ, ਉਹ ਕਾਰਾਂ ਵੀ ਲੈਣਗੇ, ਟਰੈਕਟਰ ਵੀ ਲੈਣਗੇ। ਪੰਜਾਬ ਲੁੱਟਿਆ ਗਿਆ।
ਜੀ
ਪੰਜਾਬ ਦਾ ਨੁਕਸਾਨ ਸਭ ਤੋਂ ਵੱਧ ਸੁਖਬੀਰ ਸਿੰਘ ਬਾਦਲ ਤੇ ਉਹਦੇ ਪਿਓ ਦੇ ਰਾਜ 'ਚ ਹੋਇਆ।
ਜੀ
ਗੁਰੂ ਦਾ ਧਰਮ ਦਾ ਰਾਜ ਉਹਨਾਂ ਦੇ ਨੁਕਸਾਨ ਉਹਨਾਂ ਦੇ ਰਾਜ 'ਚ ਹੋਇਆ। ਐਵੇਂ ਪੰਜਾਬ ਬਚਾਓ, ਇਹ ਝੂਠਾ ਪੰਜਾਬ ਬਚਾਓ ਦੇ ਲਾਰੇ ਆ। ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੇ ਜਿਨ੍ਹਾਂ ਨੂੰ ਪਰਖਿਆ ਦੁਬਾਰੇ ਪਰਖਣ ਦੀ ਲੋੜ ਨਹੀਂ,
ਵੀਰ ਜੀ, ਸੁਖਦੇਵ ਸਿੰਘ ਢੀਂਡਸਾ ਦੀ ਵਾਪਸੀ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਵੇਂ ਵੇਖਦੇ ਹੋ?
ਕਿਉਂਕਿ ਗੁਰੂ ਦਾ ਸਿਧਾਂਤ ਆ, ਜਿਹੜੇ ਬੰਦਿਆਂ ਨੇ ਮਾੜੇ ਕੰਮ ਕੀਤੇ ਆ ਗੁਰੂ ਨੇ ਉਹਨੂੰ ਲਿਆ ਕੇ ਸਿੱਟਣਾ। ਢੀਂਡਸਾ ਤੇ ਬੀਬੀ ਜਗੀਰ ਕੌਰ ਬਚ ਗਏ ਸੀ ਉਹਨੂੰ ਛੱਡ ਕੇ, ਪਰ ਮਹਾਰਾਜ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਸੀਂ ਇਕੱਠੇ ਸੀ, ਬਚੋਗੇ ਕਿਵੇਂ?
ਜੀ
ਔਰ ਮਹਾਰਾਜ ਨੇ ਲਿਆਂਦੇ ਉੱਥੇ ਨਿਸ਼ਾਨੇ ਤੇ, ਕਿਉਂਕਿ ਸਾਰੀ ਪੁਰਾਣੀ ਲੀਡਰਸ਼ਿਪ ਨੇ ਰੁੜਨਾ ਰੁੜਨਾ, ਲੋਕਾਂ ਨੇ ਇਹਨਾਂ ਨੂੰ ਰੋੜ ਦੇਣਾ।
ਜੀ
ਉਹਦੇ ਵਿੱਚ ਢੀਂਡਸਾ ਗਿਆ, ਬੀਬੀ ਜਗੀਰ ਕੌਰ ਗਈ, ਹੋਰ ਵੀ ਜਿਹੜੇ ਰਲਣਗੇ ਉਹਨਾਂ ਨੇ ਰੁੜਨਾ, ਕਿਉਂਕਿ ਮਹਾਰਾਜ ਦੀ ਬੇਅਦਬੀ ਹੋਈ। ਉਦੋਂ ਬੇਅਦਬੀ ਵੇਲੇ ਕੋਈ ਨਹੀਂ ਬੋਲਿਆ, ਨਾ ਢੀਂਡਸਾ ਬੋਲਿਆ, ਨਾ ਬ੍ਰਹਮਪੁਰਾ ਬੋਲਿਆ, ਨਾ ਬੀਬੀ ਬੋਲੀ, ਨਾ ਕੋਈ ਹੋਰ। ਅੱਜ ਰਲਣ ਵਾਲੇ ਲੋਕ ਬੋਲ ਰਲਦੇ ਆ। ਢੀਂਡਸਾ 17 ਚ ਵੀ ਢੀਂਡਸਾ ਇਕੱਠਾ ਹੀ ਸੀ, ਬੀਬੀ ਜਗੀਰ ਕੌਰ ਵੀ ਇਕੱਠੀ ਸੀ, ਉਦੋਂ ਰਾਜ ਕਿਵੇਂ ਗਿਆ?
ਜੀ
ਕੋਈ ਰਾਜ ਰੂਜ ਨਹੀਂ ਆਉਣਾ। ਇਹ ਤਾਂ ਐਵੇਂ ਲੋਕਾਂ ਨੂੰ ਵਿਖਾਵਾ, ਥੋੜਾ ਬਹੁਤਾ ਲੋਕਾਂ ਨੂੰ ਰਾਹਤ ਆਏ ਦਿੰਦੇ ਆ ਝੂਠੀ ਮੂਠੀ। ਰਾਜ ਆਉਣਾ ਨਵੇਂ ਲੋਕਾਂ ਦਾ, ਰਾਜ ਆਉਣਾ ਕੁਰਬਾਨੀ ਵਾਲੇ ਲੋਕਾਂ ਦਾ, ਜਿਹੜੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ।
ਜੀ
ਅੱਧੇ ਅੱਧਾ ਪਰਿਵਾਰ ਲੋਕਾਂ ਦਾ ਸ਼ਹੀਦ ਹੋ ਗਿਆ। ਇਹ ਭਾਈ ਸੁਖਬੀਰ ਸਿੰਘ ਬਾਦਲ ਬੋਲਦਾ ਮੁਕਤਸਰ ਕਿ ਭਾਈ ਜਸਵੀਰ ਸਿੰਘ ਰੋਡੇ ਦਾਦੂ ਵਾਲਾ, ਧਿਆਨ ਸਿੰਘ ਮੰਡ, ਇਹ ਤਾਂ ਚੋਲੇ ਪਾ ਕੇ ਠੱਗ ਲੋਕ ਆ।
ਜੀ
ਉਹ ਭਾਈ ਬੰਦੇ ਮਰਾਉਣ ਵਾਲੇ ਠੱਗ ਕਿਵੇਂ ਹੋ ਗਏ? ਜੇ ਉਹ ਠੱਗ ਹੁੰਦੇ ਆ, ਉਹਦੇ ਬੰਦੇ ਕਿਉਂ ਮਰਾਉਂਦੇ ਆ?
ਜੀ
Gurdeep singh bathinda ਮੇਰੇ ਕੋਲੇ ਖੜਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਸੂਰ ਸਿੰਘ ਖਾਲਸੇ ਨੇ ਉੱਥੇ ਮਰਨ ਵਰਤ ਰੱਖ ਲਿਆ, ਬੰਦੀ ਸਿੰਘ ਰਿਹਾ ਕਰੋ, Gurdeep singh bathinda ਜੇਲ੍ਹ 'ਚ ਕਰਤਾ।
ਜੀ ਜੀ
ਕੱਲਾ ਗੁਰਦੀਪ ਸਿੰਘ ਨਹੀਂ, ਉਹਦਾ ਮੁੰਡਾ ਵੀ ਕਰਤਾ। ਇਹ ਠੱਗ ਤੇ ਚੋਰ ਲੋਕ ਆ, ਇਹਨਾਂ ਨੂੰ ਕੋਈ ਧਰਮ ਦੀ ਗੱਲ ਨਹੀਂ, ਕੋਈ ਇਹਨਾਂ ਨੂੰ ਪੰਜਾਬ ਦੀ ਗੱਲ ਨਹੀਂ। ਇਸ ਤੋਂ ਖਹਿੜਾ ਛੁਡਾਉਣ ਲਈ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਪਾਂ ਮਜ਼ਦੂਰ ਲੋਕੋ ਇਕੱਠੇ ਹੋ ਜਾਓ। ਅਸੀਂ ਕਿਰਤੀ ਲੋਕ ਆ, ਕਿਰਤੀ ਲੋਕ, ਸ਼੍ਰੋਮਣੀ ਅਕਾਲੀ ਦਲ ਕਿਰਤੀਆਂ ਦੀ ਪਾਰਟੀ ਆ ਔਰ ਇਹਦੇ ਪ੍ਰਧਾਨ ਵਾਰੀ-ਵਾਰੀ ਔਰ ਮਰਜੀਵੜੇ ਲੋਕ ਰਹੇ ਆ।
ਜੀ,
ਅੱਜ ਫੇਰ ਅਸੀਂ ਉਸ ਜਮਾਤ ਨੂੰ ਇਕੱਠੇ ਕਰਨ ਲੱਗੇ ਆ। ਮੈਨੂੰ ਪੂਰਨ ਆਸ ਆ ਕਿ ਭਾਈ ਗੁਰਦੀਪ ਸਿੰਘ ਬਠਿੰਡੇ ਦੀ ਅਗਵਾਈ ਵਿੱਚ ਇਹ ਸਾਰੇ ਇਕੱਠੇ ਹੋਵਾਂਗੇ ਤੇ ਇੱਥੇ ਲੋਕਾਂ ਨੂੰ ਰਾਹਤ ਦੇਵਾਂਗੇ।
ਵੀਰ ਜੀ, ਸ਼ਾਰਟ ਦੇ ਵਿੱਚ ਗੱਲ ਕਰਿਆ ਜੇ, Sukhbir badal SGPC ਜਦੋਂ ਰਾਜ ਸੀਗਾ 10 ਸਾਲ ਇਹਨਾਂ ਦਾ ਲਗਾਤਾਰ, ਉਸ ਟਾਈਮ ਬੰਦੀ ਸਿੰਘਾਂ ਦੀ ਗੱਲਬਾਤ ਨਹੀਂ ਕੀਤੀ। ਅੱਜ ਬੰਦੀ ਸਿੰਘਾਂ ਦਾ ਨਾਮ ਲੈ ਕੇ ਵੇਖੋ ਅੰਮ੍ਰਿਤਪਾਲ ਦੇ ਧਰਨੇ ਦੇ ਵਿੱਚ ਵੀ ਪਹੁੰਚੇ ਨੇ, ਕਿਵੇਂ ਵੇਖਦੇ ਹੋ?
ਉਹ ਠੱਗੀ ਮਾਰਦੇ ਆ, ਕਿਉਂਕਿ ਇਸ ਪਰਿਵਾਰ ਦਾ ਅਕੀਦਾ ਰਿਹਾ।
ਜੀ
ਜਦੋਂ ਰਾਜ ਤੋਂ ਪਾਸੇ ਹੋ ਗਏ ਫਿਰ ਸਿੱਖ ਮਸਲੇ। ਅੱਜ ਢੀਂਡਸਾ ਵੀ ਕਹਿੰਦਾ ਕਿ ਪੰਥਕ ਮਸਲੇ ਮੂਹਰੇ ਲਿਆਵਾਂਗੇ। ਉਹ ਜਦੋਂ ਰਾਜ ਸੀ 15 ਸਾਲ, ਉਦੋਂ ਪੰਥਕ ਮਸਲੇ ਕਿੱਥੇ ਗਏ?
ਜੀ।
ਇਸ ਕਰਕੇ ਇਹ ਗੱਲਾਂ ਠੱਗ ਤੇ ਝੂਠੀਆਂ। ਕੋਈ ਸੁਖਬੀਰ ਸਿੰਘ ਬਾਦਲ ਹੋਣੀ ਇਹ ਪਰਿਵਾਰ ਦਾ ਹੀ ਪ੍ਰੋਗਰਾਮ ਆ। ਜਦੋਂ ਰਾਜ ਗਿਆ, ਅਨੰਦਪੁਰ ਦਾ ਮਤਾ ਕੱਢ ਲਿਆ, ਜਦੋਂ ਰਾਜ ਆ ਗਿਆ, ਅਨੰਦਪੁਰ ਦਾ ਮਤਾ ਲੁਕੋ ਲਿਆ।
ਜੀ
ਸਾਡੀ ਪਾਰਟੀ ਅਨੰਦਪੁਰ ਦੇ ਮਤੇ ਦੀਆਂ ਮੰਗਾਂ ਦੀ ਖਾਤਰ ਸੰਘਰਸ਼ ਵੀ ਕਰੂਗੀ, ਜ਼ੋਰਦਾਰ ਮੰਗ ਵੀ ਉਠਾਊ।
ਵੀਰ ਜੀ, ਕੌਮ ਦੀ ਹਾਲਤ ਬਹੁਤ ਮਾੜੀ ਹੈਗੀ ਹੈ, ਤਿੰਨ ਧਰਨੇ ਲੱਗੇ ਹੋਏ ਨੇ। ਚੰਡੀਗੜ੍ਹ ਦੇ ਵਿੱਚ ਧਰਨਾ ਲੱਗਿਆ, ਉਦੋਂ ਕਿਸਾਨਾਂ ਦਾ ਧਰਨਾ ਲੱਗਿਆ, ਉਧਰੋਂ ਅੰਮ੍ਰਿਤਪਾਲ ਦਾ ਧਰਨਾ ਲੱਗਿਆ, ਕਿਵੇਂ ਵੇਖਦੇ ਹੋ?
ਕਿਉਂਕਿ ਕੌਮ ਪਾਟੀ ਵੀ ਆ ਔਰ ਕੌਮ ਅਸੀਂ ਉਸੇ ਗੱਲ ਤੇ ਲੱਗੇ ਵੀ ਕੌਮ ਇਕੱਠੀ ਕਰਨੀ ਆ।
ਜੀ।
ਇੱਕ ਚੰਡੀਗੜ੍ਹ ਧਰਨਾ ਲੱਗਿਆ, ਇੱਕ ਅੰਮ੍ਰਿਤਪਾਲ ਦਾ ਧਰਨਾ ਲੱਗਿਆ, ਕਿਸਾਨ ਮੋਰਚੇ ਦਾ ਧਰਨਾ ਲੱਗਿਆ। ਇਹ ਹੈ ਸਾਰੀ ਕੌਮ, ਕੌਮ ਲੀਡਰਲੈਸ ਹੋ ਗਈ ਸੀ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਮ ਨੂੰ ਇਕੱਠੀ ਕਰਕੇ ਇੱਕ ਲੀਡਰ ਚੰਗਾ ਦੇ ਕੇ ਇਹ ਸਾਰਾ ਸੰਘਰਸ਼ ਆ ਜੋ ਦਿੱਲੀ ਆ, ਉਹ ਪੰਜਾਬ ਦੇ ਉਲਟ ਆ, ਉਹਨੂੰ ਤਕੜੀ ਲੜਾਈ ਦਿੱਤੀ ਜਾਵੇ।
ਤੁਸੀਂ ਕੌਮ ਨੂੰ ਇਕੱਠਾ ਕਰ ਸਕੋਗੇ ਜੀ?
ਹਾਂ, ਬਿਲਕੁਲ ਕਰਾਂਗੇ। ਕਿਉਂ? ਕਿਉਂਕਿ ਅਸੀਂ ਬਾਬਾ ਜੋਗਿੰਦਰ ਸਿੰਘ ਨੇ 1985 ਦਲ ਬਣਾਇਆ, ਅਸੀਂ ਉਦੋਂ ਤੋਂ ਲੱਗੇ ਆ।
ਜੀ
ਨਾ ਅਸੀਂ ਬਾਦਲ ਚ ਗਏ, ਨਾ ਅਸੀਂ ਕਾਂਗਰਸ ਚ ਗਏ, ਨਾ ਅਸੀਂ ਟੋਪੀ ਚ ਗਏ।
ਜੀ
ਅਸੀਂ ਆਪਦੇ ਹੱਕਾਂ ਦੀ ਅਕਾਲੀ ਦਲ ਦੀ ਲੜਾਈ ਇੱਕ ਸਟੈਂਡ ਤੇ ਖੜ ਕੇ ਲੜੀ ਹੈ।
ਜੀ
ਅਸੀਂ ਕੋਸ਼ਿਸ਼ ਕਰਾਂਗੇ ਪੂਰੀ, ਕਿਉਂਕਿ ਸਾਨੂੰ ਕਿਸੇ, ਅਸੀਂ ਕਿਹੜਾ ਪ੍ਰਧਾਨ ਬਣਨਾ, ਨਾ ਅਸੀਂ ਕੋਈ ਮੁੱਖ ਮੰਤਰੀ ਬਣਨਾ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ।
ਬਿਲਕੁਲ ਜੀ।
ਅਸੀਂ ਕੇਵਲ ਤੇ ਕੇਵਲ ਕੌਮ ਇਕੱਠੀ ਕਰਨ ਦੀ ਖਾਤਰ ਹਰ ਘਰ ਜਾਵਾਂਗੇ ਉਸ ਬੰਦੇ ਦੇ ਜਿਹੜੇ ਬੰਦੇ ਦੀ ਪੰਥ ਨੂੰ ਕੁਝ ਕੁਰਬਾਨੀ।
ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਸ ਤਰ੍ਹਾਂ ਪਾਰਟੀਆਂ ਦਾ ਆਗਾਜ਼ ਹਰ ਸਾਲ ਹੁੰਦਾ ਹੈ, ਹਰ ਜਦੋਂ ਚੋਣਾਂ ਆਉਂਦੀਆਂ, 5 ਸਾਲ ਬਾਅਦ ਆਉਂਦੀਆਂ, ਪਾਰਟੀਆਂ ਦਾ ਆਗਾਜ਼ ਹੁੰਦਾ ਰਹਿੰਦਾ ਹੈ। ਤੁਹਾਨੂੰ ਕਿਵੇਂ ਲੱਗਦਾ ਹੈ ਨਵੀਂ ਪਾਰਟੀ ਲੈ ਕੇ ਆਏ ਨੇ ਸ਼ੇਰੇ ਪੰਜਾਬ ਅਕਾਲੀ ਦਲ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਾਂ ਕਿ ਨਵੀਂ ਪਾਰਟੀ ਨਹੀਂ ਗੀ ਇਹ।
ਜੀ ਜੀ
ਇਹ ਚਾਰ ਜਿਹੜੀਆਂ ਜਥੇਬੰਦੀਆਂ ਸੀ, ਚਾਰ ਪਾਰਟੀਆਂ ਸੀ ਨਾ ਜਿਸ ਤਰ੍ਹਾਂ ਅਕਾਲੀ ਦਲ ਯੂਨਾਈਟਿਡ ਹੋਇਆ, ਸੁਤੰਤਰ ਹੋਇਆ, ਇਸ ਤਰ੍ਹਾਂ ਸਾਰੀਆਂ ਜਥੇਬੰਦੀਆਂ ਨੇ ਸਾਰੇ ਏਕਾ ਕਰਕੇ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਡੀਂਗਾਂ ਮਾਰਦੇ ਹੋਣੇ ਸਭ ਪ੍ਰਚਾਰ ਕਰਦੇ ਕਿ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਹੈ, ਪੰਥ ਨੂੰ ਇਕੱਠੇ ਹੋਣਾ ਚਾਹੀਦਾ ਆ।
ਜੀ, ਜੀ ਜੀ
ਮੈਂ ਸਮਝਦਾ ਕਿ ਇਸ ਜਥੇਬੰਦੀ ਦੇ ਰੂਪ 'ਚ ਪੰਥ ਇਕੱਠਾ ਹੋਇਆ ਆ, ਕਿਉਂਕਿ ਸ਼ੇਰੇ ਪੰਜਾਬ ਅਕਾਲੀ ਦਲ ਦੇ ਵਿੱਚ ਪੂਰਨ ਸੰਤ ਮਹਾਂਪੁਰਖਾਂ ਦਾ ਇਹਨਾਂ ਨੂੰ ਸਹਿਯੋਗ ਆ।
ਜੀ, ਜੀ ਜੀ।
ਇਸ ਜਥੇਬੰਦੀ ਨੂੰ, ਇਹ ਅਕਾਲੀ ਦਲ ਨੂੰ ਪੂਰਨ ਸੰਤ ਮਹਾਂਪੁਰਖਾਂ ਦਾ ਸਹਿਯੋਗ ਆ।
ਜੀ।
ਉਸ ਸਹਿਯੋਗ ਦੇ ਨਾਲ ਜਿਹੜੇ ਸ਼ਹੀਦੀ ਪਰਿਵਾਰ ਨੇ ਉਹਨਾਂ ਦਾ ਵੀ ਆ।
ਜੀ।
ਇਸ ਪਰਿਵਾਰ ਨੂੰ, ਇਸ ਜਥੇਬੰਦੀ ਨੂੰ ਸਾਰਿਆਂ ਦੀ ਹਮਾਇਤ ਦੇ ਕੇ ਇੱਕ ਰਾਜਨੀਤਿਕ ਤੌਰ ਤੇ ਬੜੇ ਵੱਡੇ ਕੱਦ ਦੇ ਨਾਲ ਜਿਹੜਾ ਖੜਿਆ ਕੀਤਾ ਜਾ ਰਿਹਾ ਹੈ।
ਵੀਰ ਜੀ, ਤੁਸੀਂ ਇੱਥੇ ਇਕੱਠ ਤੇ ਪਹੁੰਚੇ ਹੋ ਫਿਰੋਜ਼ਪੁਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਆ ਤੇ ਨਾਲੇ ਚੈਲੰਜ ਆ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ।
ਜੀ ਜੀ।
ਇਹਨਾਂ ਨੂੰ ਬੜਾ ਹੀ ਸ਼ੌਂਕ ਆ ਡਿਬੇਟ ਕਰਨ ਦਾ।
ਜੀ
ਇਹਨਾਂ ਨੇ ਡਿਬੇਟ ਵਾਸਤੇ ਪਹਿਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸਾਰੀਆਂ ਨੂੰ ਸੱਦਾ ਦਿੱਤਾ ਸੀਗਾ ਵੀ ਮੇਰੇ ਨਾਲ ਆ ਕੇ ਡਿਬੇਟ ਕਰਨ, ਮੈਂ ਇਕੱਲਾ ਬੈਠੂੰਗਾ, ਮੁੱਖ ਮੰਤਰੀ ਨੇ ਕਿਹਾ ਸੀ ਇਹ ਸਾਰੇ ਜਾਣੇ ਆ ਜਾਣ ਪਾਰਟੀਆਂ ਵਾਲੇ।
ਜੀ ਜੀ
ਉਹਨਾਂ ਨੇ ਕਾਹਦਾ ਆਉਣਾ ਸੀਗਾ? ਮੁੱਖ ਮੰਤਰੀ ਸਾਹਿਬ ਨੂੰ ਪਤਾ ਸੀਗਾ ਵੀ ਇਹ ਚੋਰ ਹੈਗੇ, ਇਹਨਾਂ ਨੇ ਆਉਣਾ ਤਾਂ ਹੈ ਨਹੀਂਗਾ। ਇਹ ਇੱਕ ਐਵੇਂ ਫੋਕੀ ਆਪਣਾ ਸ਼ੋਹਰਤ ਖੱਟਣ ਦਾ ਇੱਕ ਇਹਨੇ ਜਿਹੜਾ ਇਹ ਬਹਾਨਾ, ਮਤਲਬ ਫੋਕੀ ਸ਼ੋਹਰਤ ਖੱਟਣ ਦਾ ਇਹਨੇ ਉਪਰਾਲਾ ਕੀਤਾ।
ਜੀ।
ਅੱਛਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੈਲੰਜ ਕਰਦੇ ਹਾਂ, ਆਪ ਦਾ ਜਿੰਨਾ ਮਰਜ਼ੀ ਲਾਮ ਲਸ਼ਕਰ ਲੈ ਕੇ ਡਿਬੇਟ ਕਰ ਲੈਣ ਸਾਡੇ ਨਾਲ, ਇੱਕ ਜਾਂ ਦੋ ਮੈਂਬਰ ਹੀ ਅਸੀਂ ਆਵਾਂਗੇ ਤੇ ਲਾਈਵ ਜਿਹੜੀ ਡਿਬੇਟ ਕਰਨ।
ਜੀ
ਜੇ ਇਹਨਾਂ ਨੂੰ ਸ਼ੌਕ ਵਾਕਿਆ ਹੀ ਹੈਗਾ, ਜੇਕਰ ਪੰਜਾਬ ਦਾ ਦਰਦ ਹੈਗਾ ਤੇ ਫਿਰ ਸਾਡੇ ਨਾਲ ਡਿਬੇਟ ਕਰਨ।
ਸੋ ਦੋਸਤੋ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਸਾਹਮਣੇ ਸ਼ੇਰੇ ਪੰਜਾਬ ਅਕਾਲੀ ਦਲ ਦਾ ਬਹੁਤ ਵੱਡਾ ਇਕੱਠ ਸੀਗਾ, ਜਿੱਥੇ ਕਿ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ Sukhbir badal ਦੇ, ਹੋਰ ਭਗਵੰਤ ਮਾਨ ਦੇ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।